ਦੇਸ਼ ਭਗਤ ਬਾਬਾ ਸੁੱਚਾ ਸਿੰਘ ਯਾਦਗਾਰੀ ਹਾਲ ਦੇ ਵਿੱਚ ਅਸੀਂ ਅੱਜ ਬੈਠੇ ਹਾਂ ਔਰ ਇੱਥੇ ਸਾਨੂੰ ਮੌਕਾ ਮਿਲਿਆ ਕਿ ਅਸੀਂ ਲੈਬੋਰਟਰੀ ਖੋਲ੍ਹ ਕੇ ਇੱਥੇ ਸੇਵਾ ਕਰ ਸਕੀਏ। ਇਹਦੇ ਲਈ ਮੈਂ ਸਪੈਸ਼ਲ ਧੰਨਵਾਦ ਕਰਾਂਗਾ ਬਰਾੜ ਸਾਹਿਬ ਦਾ, ਸੁਸਾਇਟੀ ਦੀ ਸਾਰੇ ਜਿੰਨੇ ਮੈਂਬਰ ਸਾਹਿਬਾਨ ਨੇ ਉਹਨਾਂ ਦਾ, ਕਿ ਸਾਨੂੰ ਉਹਨਾਂ ਨੇ ਇਹ ਬਹੁਤ ਸੁੰਦਰ ਜਗ੍ਹਾ ਦਿੱਤੀ, ਬਹੁਤ ਸੋਹਣੀ ਲੈਬੋਰਟਰੀ ਹੈ, ਸੋ ਅੱਜ ਖੁੱਲ੍ਹੀ ਹੈ। ਟਰੱਸਟ ਵੱਲੋਂ ਤਕਰੀਬਨ 31 ਮਾਰਚ ਤੱਕ ਸਾਡੀਆਂ 150 ਲੈਬੋਰਟਰੀ ਸਾਡੀ ਜਿਹੜੀ ਹੋ ਜਾਏਗੀ। ਪੂਰੇ ਪੰਜਾਬ, ਹਰਿਆਣਾ, ਹਿਮਾਚਲ ਸਾਰਾ ਮਿਲਾ ਕੇ, ਰਾਜਸਥਾਨ ਮਿਲਾ ਕੇ ਤਕਰੀਬਨ 12 ਸਟੇਟਾਂ ਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ। ਔਰ ਸਾਡੀ ਕੋਸ਼ਿਸ਼ ਇਹ ਹੈ ਕਿ ਜਿੰਨੀਆਂ ਵੱਧ ਤੋਂ ਵੱਧ ਲੈਬੋਰਟਰੀ ਖੋਲ੍ਹ ਸਕੀਏ ਔਰ ਉਹ ਜਿਹੜੇ ਲੋੜਵੰਦ ਸਾਡੇ ਪੇਸ਼ੈਂਟ ਹੈਗੇ, ਜਿਹੜੇ ਕਿ ਬਾਹਰੋਂ ਮਹਿੰਗੇ ਟੈਸਟ ਨਹੀਂ ਕਰਾ ਸਕਦੇ, ਉਹਨਾਂ ਇਹਨਾਂ ਲੈਬੋਰਟਰੀਆਂ ਦਾ ਫਾਇਦਾ ਉਠਾਉਣ। ਪਿੱਛੇ ਅਸੀਂ ਗਿੱਲ ਸਾਹਿਬ ਨਾਲ ਕਰ ਰਹੇ ਸੀ ਕਿ ਸਾਡਾ 31 ਦਸੰਬਰ ਤੱਕ ਤਕਰੀਬਨ ਤਕਰੀਬਨ 15-16 ਲੱਖ ਪੇਸ਼ੈਂਟ ਨੇ ਇੱਕ ਸਾਲ ਦਾ ਫਾਇਦਾ ਉਠਾਇਆ, ਜਿਨ੍ਹਾਂ ਨੇ ਸਾਡੇ ਟੈਸਟ ਤੇ ਲੈਬੋਰਟਰੀ ਸਾਡੀ ਜੋ ਕਰਾਏ। 16 ਲੱਖ ਬੜੀ ਵੱਡੀ ਗਿਣਤੀ ਹੁੰਦੀ ਹੈ ਇੱਕ ਸਾਲ ਦੇ ਵਿੱਚ। ਸੋ 1.25 ਲੱਖ ਦੇ ਕਰੀਬ ਪੇਸ਼ੈਂਟ ਹਰ ਮਹੀਨੇ ਜਿਹੜਾ ਉਹ ਫਾਇਦਾ ਉਠਾਉਂਦੇ ਆ। ਸੋ ਅਸੀਂ ਹੋਰ ਵੀ ਜਿੱਥੇ ਅਸੀਂ ਤਕਰੀਬਨ ਅਸੀਂ ਇਹੋ ਜਿਹੀ ਸੰਸਥਾਵਾਂ ਹੋ ਗਈਆਂ, ਗੁਰਦੁਆਰੇ ਹੋ ਗਏ, ਮੰਦਿਰ ਹੋ ਗਏ, ਧਰਮਸ਼ਾਲਾ ਹੋ ਗਏ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਲੈਬੋਰਟਰੀ ਉੱਥੇ ਖੋਲੀਏ, ਤਾਂ ਜੋ ਇੱਕ ਤੇ ਉਸ ਸੰਸਥਾ ਵਿੱਚੋਂ ਜਾਂ ਉਸ ਗੁਰਦੁਆਰੇ ਤੋਂ ਇੱਕ ਮੈਸੇਜ ਜਾਂਦਾ ਕਿ ਇਕੱਲਾ ਇਹ ਨਹੀਂ ਕਿ ਕੜਾਹ ਪ੍ਰਸ਼ਾਦ ਤੇ ਅਸੀਂ ਕੀਰਤਨ ਕਰਨ ਵਾਲੇ ਆ, ਆਹ ਵੀ ਸੇਵਾ ਕਰ ਰਹੇ ਹਾਂ, ਮੈਡੀਕਲ ਫੈਸਿਲਿਟੀ ਉੱਥੇ ਦਿੱਤੀ ਜਾਂਦੀ ਹੈ। ਸੋ ਦੂਸਰਾ ਇਹ ਹੁੰਦਾ ਕਿ ਜਿੰਨੇ ਕੁ ਉੱਥੋਂ ਪੈਸੇ ਬਚਦੇ ਆ ਕਿਰਾਏ ਦੇ ਜਾਂ ਹੋਰ ਸਾਰੇ, ਉਹ ਸਾਰੇ ਅਸੀਂ ਰੇਟਾਂ ਵਿੱਚ ਮਰਜ ਕਰ ਦਿੰਦੇ ਹਾਂ। ਜਿੱਥੇ ਰੇਟ ਜ਼ਿਆਦਾ ਹੁੰਦਾ ਤੇ ਇਹ ਚੀਜ਼ਾਂ ਜਿਹੜਾ ਪੈਸਾ ਬਚਦਾ, ਅਸੀਂ 1 ਰੁਪਿਆ ਵੀ ਇੱਕ ਤੋਂ ਲੈਂਦੇ ਨਹੀਂ ਹਾਂ। ਨੋ ਪ੍ਰੋਫਿਟ ਨੋ ਲਾਸ ਉੱਤੇ ਕੰਮ ਚੱਲ ਰਿਹਾ। ਇਸੇ ਕਰਕੇ ਰੇਟ ਸਾਡੇ ਨੇ ਮਾਰਕੀਟ ਨਾਲੋਂ 10% ਆ। ਸਾਡੇ ਰੇਟ ਤੁਸੀਂ ਦੇਖ ਲਏ ਹੋਣੇ ਸਾਰੇ। ਜਿਹੜਾ ਟੈਸਟ ਮਾਰਕੀਟ 3500 ਦਾ ਹੁੰਦਾ, ਸਾਡੇ 120 ਦਾ ਚੱਲ ਰਿਹਾ। ਸੋ 10% ਦੇ ਉੱਤੇ ਕੰਮ ਕਰ ਰਹੇ ਹਾਂ। ਸਾਡੀ ਟੀਮ ਬਹੁਤ ਤਕੜੀ ਹੈ ਇੱਥੇ। ਤਰਨ ਤਾਰਨ ਦੇ ਆਪਣੇ ਆ ਬੈਠੇ ਨੇ, ਪੱਟੀ ਦੇ ਪ੍ਰਿੰਸ ਸਾਹਿਬ ਬੈਠੇ ਨੇ, ਜੋਧਾ ਜੀ ਬੈਠੇ ਆ ਤੇ ਪੱਟੀ ਤੋਂ ਹੈਗੇ ਨੇ, ਅੰਮ੍ਰਿਤਸਰ ਤੋਂ ਸਾਡੇ ਆਏ ਨੇ ਪ੍ਰਧਾਨ ਜੀ ਬੈਠੇ ਆ, ਸਾਡੇ ਪੰਜਾਬ ਦੇ ਪ੍ਰੈਜ਼ੀਡੈਂਟ ਉਹ ਵੀ ਆਏ ਨੇ, ਤੇ ਡਾਕਟਰ ਗਿੱਲ ਜਿਨ੍ਹਾਂ ਦੀ ਦੇਖ ਰੇਖ 'ਚ ਸਾਰੀਆਂ ਇਹ ਲੈਬੋਰਟਰੀ ਚੱਲ ਰਹੀਆਂ ਨੇ, ਬੜੇ ਹਿੰਮਤੀ ਹੈ। ਇਹ ਵੀ ਡਾਇਰੈਕਟਰ ਰਿਟਾਇਰ ਹੋਏ ਨੇ ਹੈਲਥ ਵਿੱਚੋਂ। ਤੇ ਸਾਰਾ ਸਿਸਟਮ ਜਿੰਨਾ, ਚਾਹੇ ਐਜੂਕੇਸ਼ਨ ਦਾ, ਚਾਹੇ ਹੈਲਥ ਦਾ, ਕੁਛ ਵੀ ਹੈ, ਸਾਰਾ ਬੜਾ ਸਮੂਥ ਚੱਲ ਰਿਹਾ। ਤਕਰੀਬਨ ਮੈਂ ਦੱਸਣਾ ਚਾਹਾਂਗਾ ਕਿ ਪੰਜਾਬ ਸਾਡੇ 20 ਆਫਿਸ ਹੈਗੇ ਨੇ ਔਰ ਟੋਟਲ ਅਗਰ ਗੱਲ ਕਰੀਏ ਤਾਂ 3300 ਸਾਡਾ ਮੈਂਬਰ ਹੈਗਾ ਔਰ 900 ਬੰਦਾ ਸਿਰਫ ਉਹ ਜਿਹੜਾ ਸੈਲਰੀ ਪੇਡ ਹੈ। ਜਿਸ ਤਰ੍ਹਾਂ ਇੱਥੇ ਟੈਕਨੀਸ਼ੀਅਨ ਸਾਡੇ ਹੋ ਗਏ ਜਾਂ ਸਾਡੇ ਸਕਿੱਲ ਡਿਵੈਲਪਮੈਂਟ ਸੈਂਟਰ ਚੱਲ ਰਹੇ ਨੇ, ਸਿਲਾਈ ਸੈਂਟਰ ਹੈ, ਕੰਪਿਊਟਰ ਸੈਂਟਰ ਹੈ, ਸ਼ਾਰਟ ਹੈਂਡ ਦੇ ਚੱਲ ਰਹੇ ਜਾਂ ਗੁਰਬਾਣੀ ਦੀਆਂ ਸਾਡੀਆਂ ਕਲਾਸਾਂ ਲੱਗੀਆਂ ਨੇ। ਉਹ ਇਹਨਾਂ ਦੇ ਵਿੱਚ 900 ਬੰਦਾ ਜਿਹੜਾ ਸਾਡੇ ਕੋਲ ਉਹ ਸੈਲਰੀ ਪੇਡ ਹੈ, ਜਿਹਨੂੰ ਅਸੀਂ ਸੈਲਰੀ ਦੇ ਰਹੇ ਹਾਂ। ਬਾਕੀ ਜਿੰਨੇ ਸਾਡੇ ਬੰਦੇ ਨੇ ਉਹ ਸਾਰੇ ਸੇਵਾਦਾਰ ਹੈ, ਸਾਨੂੰ ਟਾਈਮ ਦੇ ਰਹੇ ਨੇ ਆਪਣਾ। ਪੈਸਾ ਤਾਂ ਅਸੀਂ ਲੈਂਦੇ ਨਹੀਂ, ਮੰਗਦੇ ਨਹੀਂ ਕਿਸੇ ਤੋਂ, ਲੇਕਿਨ ਉਹ ਸਾਨੂੰ ਟਾਈਮ ਦੇ ਰਹੇ ਜਿਹੜਾ ਕਿ ਬਹੁਤ ਕੀਮਤੀ ਹੈ, ਜਿਹੜਾ ਕਿ ਕੱਢਣਾ ਔਖਾ ਅੱਜ ਕੱਲ੍ਹ ਦੇ ਟਾਈਮ ਵਿੱਚ। ਇਸ ਲਈ ਮੈਂ ਆਪਣੀ ਜਿਹੜੀ ਟੀਮ ਸਾਡੀ ਪੱਟੀ ਦੀ, ਤਰਨ ਤਾਰਨ ਦੀ, ਅੰਮ੍ਰਿਤਸਰ ਸਾਰੀ ਟੀਮ ਦਾ ਵੀ ਬੜਾ ਧੰਨਵਾਦੀ ਹਾਂ ਔਰ ਸਪੈਸ਼ਲੀ ਡਾਕਟਰ ਸਾਹਿਬ ਦਾ।
ਤੁਸੀਂ ਗੱਲ ਕੀਤੀ ਕਿ ਜਗ੍ਹਾ ਕਾਫੀ ਹੈਗੀ ਹੈ, ਤੇ ਬਸ ਲੈਬੋਰਟਰੀ ਹੁਣ ਖੁੱਲ੍ਹੀ ਹੈ, ਪਹਿਲਾਂ ਆਪਾਂ ਲੈਬੋਰਟਰੀ ਚਲਾਈਏ, ਦੇਖੀਏ ਕੀ ਰਿਸਪੌਂਸ ਆਉਂਦਾ ਹੈ। ਉਸ ਤੋਂ ਬਾਅਦ ਸਾਡੇ ਕੋਲ ਹੋਰ ਕਾਫੀ ਪ੍ਰੋਜੈਕਟ ਹੈਗੇ ਨੇ, ਕਿਉਂਕਿ ਜ਼ਮੀਨ ਤੁਹਾਡੇ ਕੋਲ ਹੈਗੀ ਆ, ਤੁਸੀਂ ਸਾਰੇ ਹਿੰਮਤੀ ਹੋ, ਦਿਲੋਂ ਸੇਵਾ ਕਰ ਰਹੇ ਹੋ ਤੇ ਟਰੱਸਟ ਤੁਹਾਨੂੰ ਨਾ ਨਹੀਂ ਕਰੇਗਾ। ਕੋਈ ਵੀ ਇਹੋ ਜਿਹਾ ਪ੍ਰੋਜੈਕਟ ਤੁਸੀਂ ਸਾਨੂੰ ਦਿਓਗੇ ਜਾਂ ਅਸੀਂ ਤੁਹਾਨੂੰ ਦੇਵਾਂਗੇ ਪ੍ਰੋਜੈਕਟ ਉੱਤੇ ਖੋਲ੍ਹਣ ਵਾਸਤੇ, ਹੈਲਥ ਦੇ ਮਾਮਲੇ 'ਚ ਦੇਖ ਲਾਂਗੇ। ਵੈਸੇ ਮੈਂ ਜੋ ਫੀਲ ਕਰ ਰਿਹਾ ਕਿ ਇਸ ਏਰੀਆ 'ਚ ਆਪਾਂ ਨੂੰ ਡੈਂਟਲ ਦੀ ਲੋੜ ਪੈਣੀ ਹੈ, ਜੋ ਡੈਂਟਲ ਕਲੀਨਿਕ ਅਸੀਂ ਖੋਲਾਂਗੇ ਇੱਥੇ, ਤੇ ਉਹਦੇ ਨਾਲ ਕਿਉਂਕਿ ਅੱਜ ਕੱਲ੍ਹ ਤਾਂ ਮੇਨ ਜਾਂ ਫਿਰ ਨੇ ਜੋੜਾਂ ਦੇ ਦਰਦ ਹੋ ਗਿਆ ਜਾਂ ਫਿਜ਼ੀਓਥੈਰੇਪੀ ਸੈਂਟਰ ਹੋ ਗਿਆ ਜਾਂ ਫਿਰ ਡੈਂਟਲ ਦਾ ਹੋ ਗਿਆ। ਸੋ ਇਹ ਅਸੀਂ ਕੋਸ਼ਿਸ਼ ਕਰਾਂਗੇ, ਤੁਸੀਂ ਜਿਹੜੇ ਜਗ੍ਹਾ ਦਿਓਗੇ ਸਾਨੂੰ ਤੇ ਇਹ ਅਸੀਂ ਅੱਗੇ ਨਾਲ ਖੋਲਾਂਗੇ। ਇੱਕ ਅੱਧੀ ਚੀਜ਼ ਤੁਹਾਨੂੰ ਪਹਿਲਾਂ ਦਿਆਂਗੇ, ਫਿਰ ਅੱਗੇ ਵਧਾਉਂਦੇ ਰਹਾਂਗੇ ਆਪਾਂ। ਸੋ ਇੱਕ ਵਾਰੀ ਫਿਰ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜਾ ਸਾਨੂੰ ਤੁਸੀਂ ਮੌਕਾ ਦਿੱਤਾ ਹੈ। ਵਾਹਿਗੁਰੂ ਜੀ ਕਾ।